ਗੁਰਦਾਸਪੁਰ ਜ਼ਿਲ੍ਹੇ ਦੇ ਗੋਦਰਪੁਰ ਪਿੰਡ ਦੀ ਰਹਿਣ ਵਾਲੀ ਇੱਕ ਧੀ ਨੇ 10ਵੀਂ ਕਲਾਸ ਵਿੱਚ CBSE ਬੋਰਡ ਵਿੱਚ 500 ਵਿੱਚੋਂ 497 ਅੰਕ ਪ੍ਰਾਪਤ ਕਰਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਇਸ ਮੌਕੇ ਤੇ ਰਿਤਿਕ ਜੁਨਾ ਨੇ ਉਸ ਨੂੰ ਆਨਲਾਈਨ ਕੋਚਿੰਗ ਦਿੱਤੀ। ਉਸ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਦੇ ਲਈ ਉਸਦੇ ਪਿੰਡ ਪਹੁੰਚੇ। ਇਸ ਮੌਕੇ ਉਹਨਾਂ ਨੇ ਅਨੁਰੋਧ ਦੀ ਉਦਾਹਰਨ ਦਿੰਦਿਆਂ ਕਿਹਾ ਕਿ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲੀ ਇਸ ਲੜਕੀ ਨੂੰ ਪਿੰਡ ਵਿੱਚ ਕੋਚਿੰਗ ਜਾਂ ਉਨਤ ਸਿੱਖਿਆ ਦੀ ਪਹੁੰਚ ਨਹੀਂ ਸੀ। ਨਾ ਹੀ ਉਸਦੇ ਪਰਿਵਾਰ ਵਿੱਚ ਕੋਈ ਇੰਨਾ ਪੜਿਆ ਲਿਖਿਆ ਸੀ ਕਿ ਉਸ ਦਾ ਮਾਰਗਦਰਸ਼ਨ ਕਰ ਸਕੇ ਮੈਂ 10th ਰਿਜ਼ਲਟ 99.6% ਸਿਕਿਉਰ ਕੀਤੇ ਆ ਔਰ ਕੱਲ ਜਦੋਂ ਰਿਜ਼ਲਟ ਆਇਆ ਇਟ ਵਾਸ ਲਾਈਕ ਓਵਰਵੈਲਮਿੰਗ ਫॉर ਮੀ ਔਰ ਲਾਈਕ ਸਾਰਿਆਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਐ ਐਂਡ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਐ ਥੈਟ ਆਵ ਮੇਡ एवरीवन ਪ੍ਰਾਊਡ ਐਕਸਪੈਕਟਿਡ ਨੰਬਰ 98 ਤੋਂ 99 ਦੇ ਵਿੱਚ ਕਰ ਰਹੀ ਬਟ ਮੋਰ ਦੈਨ 99 ਇਟ ਵਾਸ ਰੀਅਲੀ ਲਾਈਕ ਓਵਰਵੈਲਮਿੰਗ ਫॉर ਮੀ ਬਹੁਤ ਮਿਹਨਤ ਲਾਈਕ ਸਟਾਰਟਿੰਗ ਤੋਂ ਵੀ ਮੈਂ ਕੰਸਿਸਟੈਂਸੀ ਔਰ ਲਾਸਟ ਦੇ 1 2 ਮੰਥਸ ਬਹੁਤ ਹੈਕਟਿਕ ਰਿਹਾ ਲਾਈਕ ਬਹੁਤ ਮਿਹਨਤ ਕਰਨੀ ਪਈ ਸੀ ਮੈਂ ਸਕੂਲ ਮੈਂ ਸਕੂਲ ਤੋਂ ਲਾਈਕ ਸਕੂਲ ਦੀਆਂ ਰਿਸੋਰਸਸ ਯੂਜ਼ ਕੀਤੀਆਂ ਤੇ ਪੀਡਬਲਿਊ ਜਾਂ ਲਾਈਕ ਪੀਡਬਲਿਊ ਬਹੁਤ ਜ਼ਿਆਦਾ ਹੈਲਪਫੁਲ ਸੀ ਹਾਂ ਪੇਰੈਂਟਸ ਦੇ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਔਰ ਪੇਰੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ ਇਮੋਸ਼ਨਲ ਸਪੋਰਟ ਵੀ ਔਰ ਕੰਮ ਵਿੱਚ ਵੀ ਬਹੁਤ ਜ਼ਿਆਦਾ ਸਪੋਰਟ ਅੱਗੇ ਕੀ ਸੋਚਿਆ ਤੁਸੀਂ ਅੱਗੇ ਮੈਂ ਜੇਈ ਲਈ ਤਿਆਰੀ ਕਰਨ ਦੀ ਆ ਔਰ ਉਹਦੇ ਲਈ ਵੀ ਮੈਂ ਹੁਣ ਲਾਈਕ ਆਪਣਾ ਬੈਸਟ ਦਊਂਗੀ ਅ ਦੂਜਿਆਂ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗੀ ਵਰਕ ਹਾਰਡ ਵਰਕ ਹਾਰਡ ਐਂਡ ਇਟ ਵਿਲ ਬੀ ਫਰੂਟਫੁਲ ਲਾਈਕ ਤੁਸੀਂ ਮਿਹਨਤ ਕਰੋਗੇ ਔਰ ਉਹਦਾ ਫਲ ਜ਼ਰੂਰ ਮਿਲੇਗਾ ਮਤਲਬ ਤੁਸੀਂ ਪੜਨਾ ਤੇ ਬਹੁਤ ਜ਼ਰੂਰੀ ਆ ਉਸ ਤੋਂ ਇਲਾਵਾ ਵੇ ਲਾਈਕ ਬਾਕੀ ਆਪਣੇ ਐਬਿਲਿਟੀ ਤੇ ਡਿਪੈਂਡ ਕਰਦਾ ਲਾਈਕ ਤੇ ਜਿੰਨਾ ਮਰਜੀ ਪੜ ਲੋਗੇ ਥੋੜਾ ਬਹੁਤ ਲਾਸਟ ਤੇ ਆਪਣਾ ਸੋਚਣਾ ਹੀ ਪੈਣਾ ਹੈ ਲਾਈਕ ਜੋ ਆਊਟ ਆਫ ਕੰਟੈਕਸਟ ਆ ਜਾਊਗਾ ਉਹਦੇ ਲਈ ਤੁਹਾਨੂੰ ਪ੍ਰਪੇਅਰ ਹੋਣਾ ਪੈਣਾ ਯਸ ਸਰ ਪੂਰਾ ਖੁਸ਼ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਇੰਨੀ ਖੁਸ਼ੀ 아이 ਦੱਸ ਨਹੀਂ ਸਕਦੇ ਆਈ ਕੈਨਟ ਐਕਸਪਲੇਨ ਆਈ ਕੈਨਟ ਐਕਸਪਰੈਸ ਇਨ ਵਰਡਸ ਆਮ ਓਵਰ ਦ ਕ라우ਡ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਜੀ ਜਦੋਂ ਇਹਨੇ ਦੱਸਿਆ ਰਿਜ਼ਲਟ ਆਇਆ ਮੈਂ ਜਦੋਂ ਸਕੂਲ ਤੋਂ ਜਸ ਅਧਿਕਾਰੀ ਆਈ ਇਹਨੇ ਡੀਜੀ ਲੌਗਰ ਤੋਂ ਦੇਖਿਆ ਆਪਣਾ ਰਿਜ਼ਲਟ ਮੈਨੂੰ ਸਕਰੀਨਸ਼ਾਟ ਭੇਜਿਆ ਮਮਾ ਸੱਚੀ ਹੈ ਮੇਰਾ ਹੀ ਰਿਜ਼ਲਟ ਆ ਮਮਾ ਸੱਚੀ ਹੈ ਮੇਰਾ ਹੀ ਰਿਜ਼ਲਟ ਆ ਫਿਰ ਮੈਂ ਸਾਰੇ ਡਿਟੇਲਸ ਚੈੱਕ ਕਰਕੇ ਮੈਂ ਨੂੰ ਕਿਹਾ ਮੈਂ ਕਹਿੰਨੀ ਹਾਂ ਨਵੀਂ ਤੇਰੀ ਆ ਐਕਚੁਅਲੀ ਸਤੋ ਸ਼ੁਰੂ ਤੋਂ ਹੀ ਐਕਾਡੈਮਿਕ ਰਿਕਾਰਡਸ ਜਿਹੜੇ ਨੇ ਬਹੁਤ ਵਧੀਆ ਨੇ ਔਰ ਉਸ ਤੋਂ ਬਾਅਦ ਸਕੂਲ ਜੈਮਸ ਕੈਮਬ੍ਰਿਜ ਬਟਾਲਾ ਉਹਨਾਂ ਦਾ ਵੀ ਬਹੁਤ ਸਾਥ ਰਿਹਾ ਉਹਨਾਂ ਦੇ ਟੀਚਰਸ ਔਰ ਉਸ ਤੋਂ ਬਾਅਦ ਜਦੋਂ 9th ਚ ਆਈ ਤੇ ਇਹਨਾਂ ਦਾ ਫਿਜ਼ਿਕਸ ਵਾਲਾ ਬੈਚ ਇਹਨਾਂ ਦਾ 9th ਤੋਂ ਹੀ ਸਟਾਰਟ ਕਰ ਦਿੱਤਾ ਔਰ 9th ਤੇ ਦੋਨੋਂ ਸਾਲ ਇਹਨਾਂ ਨੇ ਬੈਚ ਚਲਾਇਆ ਤੇ ਮਤਲਬ ਡਾਊਟ ਸਾਰਾ ਡਾਊਟ ਇਹਦਾ ਕਲੀਅਰ ਹੀ ਰਿਹਾ ਹੈ ਕੋਈ ਇਹਨੂੰ ਅਜੇ ਪ੍ਰੋਬਲਮ ਨਹੀਂ ਆਈ ਕੋਈ ਵੀ ਇਹ ਦੁਬਾਰਾ ਵੀਡੀਓ ਨੂੰ ਰਿਪੀਟ ਕਰਦੀ ਸੀ ਤੇ ਉਸ ਤੋਂ ਬਾਅਦ ਇਹਦੇ ਡਾਊਟ ਸਾਰੇ ਕਲੀਅਰ ਹੀ ਸ਼ੁਰੂ ਤੋਂ ਐਕਚੁਅਲੀ ਇਹਨੇ ਕਦੀ ਪ੍ਰੋਬਲਮ ਨਹੀਂ ਕੋਈ ਕ੍ਰੀਏਟ ਕੀਤੀ ਹਮੇਸ਼ਾ ਮਤਲਬ ਜੋ ਵੀ ਰਿਕਾਰਡ ਹੈ ਨਰਸਰੀ ਤੋਂ ਲੈ ਕੇ ਹੁਣ ਤੱਕ ਇੱਕ ਤੇ ਰਾਈਟਿੰਗ ਵੀ ਬਹੁਤ ਵਧੀਆ ਉਸ ਤੋਂ ਬਾਅਦ ਹਰ ਮਤਲਬ ਇਹਨੂੰ ਚਾਹੂੰਗੀ ਕੇ ਪੜਾਉਂਦਾ ਇਹਨੇ ਰੂਮ ਦੇ ਵਿੱਚ ਵਾਈਟ ਬੋਰਡ ਲੱਗਿਆ ਆ ਇਹਨੇ ਪਹਿਲਾਂ ਪੜਨਾ ਆ ਫਿਰ ਉਹ ਪੜਾਉਣਾ ਆ ਤੇ ਫਿਰ ਉਸ ਤੋਂ ਬਾਅਦ ਇਹਨੂੰ ਬਿਲਕੁਲ ਸਾਰਾ ਕਲੀਅਰ ਹੋ ਜਾਣਾ ਹੈ। ਕੁਪਕਾਰ ਸਿੰਘ ਬਹੁਤ ਜ਼ਿਆਦਾ ਮਾਣ ਤੇ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਬੇਟੀ ਨੇ ਸਿਰ ਉੱਚਾ ਕਰ ਦਿੱਤਾ। ਨਹੀਂ ਮੁਸ਼ਕਲ ਹੈ ਤੋ ਕੋਈ ਨਹੀਂ ਆਈ ਮੁਸ਼ਕਲ ਤੇ ਸਗੋ ਨਾ ਹੀ ਇਹਨੇ ਕਦੀ ਕੋਈ ਨਹੀਂ ਪ੍ਰੋਬਲਮ ਇਹਨੂੰ ਕਦੀ ਆਈ ਨਾ ਹੀ ਇਹਨੇ ਕੋਈ ਸਾਨੂੰ ਦੱਸਿਆ ਅਸੀਂ ਸਗੋਂ ਇਹਨੂੰ ਕਹਿੰਦੇ ਰਹੇ ਆ ਵੀ ਦੱਸ ਕੋਈ ਸੀ ਪ੍ਰੋਬਲਮ ਕੋਈ। ਔਰ ਬਹੁਤ ਵਧਦੀ ਰਹੀ ਹੈ ਸਕੂਲ ਵਾਲਿਆਂ ਦਾ ਜਾਂ ਜੋ ਆਨਲਾਈਨ ਕਲਾਸ ਜੀ ਲਈਆਂ ਨੇ ਸਭ ਕੁਝ ਉਹਨਾਂ ਕੋ ਕਰਦੀ ਰਹੀ ਜੋ ਵੀ ਡਾਊਟ ਕਲੀਅਰ ਕਰ ਦਿੰਦੀ ਰਹੀ ਬਾਕੀ ਮਦਰ ਵੀ ਹੈ ਉਹ ਵੀ ਕਰਦੇ ਰਹੇ ਜਿਹੜਾ ਕੋਈ ਪ੍ਰੋਬਲਮ ਨਹੀਂ ਕਿਤੇ ਕੋਈ ਅੜ ਜਾਂਦੀ ਰਹੀ ਹੈ ਫਿਰ ਉਹ ਵੀ ਹੱਲ ਹੋ ਜਾਂਦੀ ਰਹੀ ਤੇ ਇਹਨਾਂ ਤੇ ਹੈਗਾ ਹੀ ਵੀ 956 ਤੋਂ ਉੱਪਰ ਹੀ ਹੋਣਗੇ ਨੰਬਰ ਇਹਨਾਂ ਸਾਨੂੰ ਇੱਥੇ ਯਕੀਨ ਹੈ ਕਿ ਕਰੂਗੀ ਇਹ ਨਹੀਂ ਤਾਂ ਫਿਰ ਟੌਪ ਕਰੂਗੀ ਪਰ ਇਹ ਵੀ ਸਾਨੂੰ ਮਤਲਬ ਅੰਦਰੋਂ ਫੀਲ ਹੁੰਦਾ ਸੀ ਵੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਜ਼ਰੂਰ ਆਊਗੀ ਜਿੰਨੀ ਮਿਹਨਤ ਕਰਦੀ ਐ ਬਹੁਤ ਮਿਹਨਤ ਮਤਲਬ ਬਹੁਤ ਜ਼ਿਆਦਾ ਹੀ ਮਿਹਨਤ ਐ ਅਸੀਂ ਦੱਸ ਵੀ ਨਹੀਂ ਸਕਦੇ ਵੀ ਕਿੰਨੀ ਮਿਹਨਤ ਇਹ ਕਰਦੀ ਰਹੀ ਐ ਨਹੀਂ ਮੇਰੀਆਂ ਦੋ ਬੇਟੀਆਂ ਆ ਹੋਰ ਦੂਜੀ ਬੇਟੀ ਐ ਤੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਬਹੁਤ ਕੁੜੀਆਂ ਦਾ ਅੱਜ ਕੱਲ ਤੁਹਾਨੂੰ ਪਤਾ ਹੀ ਆ ਬਸ ਇਹ ਤੇ ਦੱਸਣ ਦੀ ਲੋੜ ਨਹੀਂ ਆ ਕੁੜੀਆਂ ਮੁੰਡੇ ਤੇ ਕੋਈ ਫਰਕ ਨਹੀਂ ਰਹਿ ਗਿਆ ਕੁੜੀਆਂ ਸਭ ਅੱਗੇ ਹੀ ਆ ਮਨ ਲੱਗਦਾ ਵੀ ਪੇਰੈਂਟਸ ਦੇ ਨਾਲ ਉਹਨਾਂ ਦਾ ਸਿਰ ਉੱਚਾ ਕਰ ਲਈ ਜਿਉਂ ਉਹਨਾਂ ਦੇ ਨਾਲ ਹੱਥ ਵਟਾਉਣ ਲਈ ਕੋਈ ਕੰਮ ਕਰ ਲਈ ਕੁੜੀਆਂ ਬਿਲਕੁਲ ਮੁੰਡਿਆਂ ਤੋਂ ਜ਼ਿਆਦਾ ਸਾਥ ਦੇ ਰਹੀਆਂ ਕਿਹੰਦਾ ਵੀ ਬੱਚੀਆਂ ਨੂੰ ਉਦੋਂ-ਉਦੋਂ ਪੜਾਓ ਕੋਈ ਇਹਨਾਂ ਤੇ ਪ੍ਰੈਸ਼ਰ ਨਾ ਰੱਖੋ ਕਿ ਤੂੰ ਆ ਹੀ ਕਰਦੇ ਆ ਆ ਹੀ ਕਰ ਰਹੇ ਹੁਣ ਅਹੀਂ ਇਹਨੂੰ ਆਪ ਹੀ ਕਹੇ ਵੀ ਦੱਸ ਜੋ ਤੈਨੂੰ ਠੀਕ ਲੱਗਦਾ ਤਾਂ ਹੁਣ 10ਵੀਂ ਤੋਂ ਬਾਅਦ ਅਹੀਂ ਨੇ ਇਹਨੂੰ ਕਿਹਾ ਵੀ ਤੂੰ ਆ ਪੜ ਜਾ ਪੜ ਪੁੱਛਿਆ ਇਹਨੂੰ ਇਹਨੇ ਕਿਹਾ ਵੀ ਮੈਂ ਇੰਜੀਨੀਅਰਿੰਗ ਕਰਨੀ ਹੈ ਕਿਹਾ ਠੀਕ

बहुत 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 ज्यादा खुशी हो रही है जब मैंने अपने टीचिंग की जर्नी स्टार्ट करी थी मैंने कभी नहीं सोचा था कि मैं भारत के कोने कोने में बच्चों को पढ़ा पाऊंगा और उसके बाद बच्चे मे से पढ़कर उड़ान बैच से पढ़कर पीडब्ल्यू से पढ़कर इतना अमेजिंग रिजल्ट लाएंगे तो बहुत ज्यादा खुशी हो रही है और सबसे ज्यादा खुशी होती है उनके माँ बाप से मिलकर जब उनके माँ बाप पे वो मुस्कान देखते हैं कि बच्चों ने उनको प्राउड फील करवाया नहीं नहीं हमारे संस्था में हम लोग सबसे पहले तो बच्चों को ऑनलाइन पढ़ाते हैं

टेस्ट भी प्रोवाइड करते हैं और साथ ही साथ हम लोग बच्चों को होमवर्क शीट्स भी देते हैं जिसको हम लोग डीपीपीस कहते हैं पीडब्ल्यू के माध्यम से इस अगर मैं ऑनलाइन की बात करूं तो 40 लाख से 50 लाख बच्चा अभी पीडब्ल्यू ऐप से पढ़ाई करता है अलग अलग सेगमेंट है स्कूल एग्जाम्स हैं जहां पर स्कूल एग्जाम्स में सिक्स सेवेंथ एथ नाइन्थ टेंथ इलेवंथ ट्वेल्थ की हम पढ़ाई करवाते हैं उसके बाद फिर हम लोग गेट एक मीडियम होता है उसकी पढ़ाई कराते हैं यूपीएससी की पढ़ाई करवाते हैं फिर लॉ की पढ़ाई करवाते हैं तो लगभग हर एक चीज हम लोग पीडब्ल्यू में कीटर करते हैं बच्चों को मैं सिर्फ एक ही मैसेज दूंगा कि बच्चे सोचते हैं कि ऑनलाइन पढ़ाई नहीं हो पाएगी उतनी बच्चों के पेरेंट्स भी सोचते हैं कि ऑनलाइन क्या ही पढ़ाई हो पाएगी अच्छे से पढ़ाएंगे नहीं पढ़ाएंगे बहुत पेरेंट्स के मन में आशंका रहती है डाउट रहता है कि क्या होगा अच्छे से पढ़ाएंगे नहीं पढ़ाएंगे हमारे बच्चे को बेसिक सारी चीज़ समझ में आएंगी कि नहीं आएंगी मैं बस पेरेंट्स को ये बोल बोलना चाहूंगा आज की जो दुनिया है यहाँ पर बच्चा आपका एकदम फ्री ऑफ कॉस्ट या फिर एकदम मिनिमम अमाउंट में पैसे देकर बहुत अच्छी एजुकेशन हासिल कर सकता है और उसका एक जीता जाता एग्जाम्पल खड़ी हुई है और ऐसे कई सारे बच्चे सिर्फ अनुरीत नहीं हमारे पीडब्ल्यू संस्था से इस बार का अगर मैं आपको डेटा बताऊं तो 300 से ज्यादा बच्चों ने पढ़कर 99 परसेंट से ज्यादा स्कोर करा है तो मैं बच्चों को यही बोलूँगा बिलीव करो उड़ान बैच में उड़ान हमारे क्लास टेंथ का बैच है उस बैच में बिलीव करो और जैसा जैसा टीचर बता रहे हैं आई एम श्योर अनुरीत अग्री अग्री करेंगे इस बात पर जैसा जैसा टीचर बता रहे हैं बस वैसा वैसा फॉलो करते जाओ और सारी रिसोर्सेस आपको उड़ान बैच में मिलती हैं लेक्चर्स मिलते हैं रिवीजन मिलता है डीपीपीज मिलती है जिसको हम लोग होमवर्क शीट्स बोलते हैं टेस्ट होता है रेगुलर उसके बाद आपकी और भी चीज आपको प्रोवाइड कराई करा जाती है लास्ट मोमेंट पर एक डेढ़ महीने पहले एग्जाम के हम लोग बच्चों के लंबे लंबे लेक्चर्स भी लेते हैं सो so दैट बच्चों को एक कॉन्फिडेंस रहे कि भाई हमारा टीचर हमें सिर्फ सिलेबस कंप्लीट करवा के नहीं दे रहा हमारे साथ लास्ट तक बना हुआ है वो बच्चों को कॉन्फिडेंस बूस्ट करने में बहुत मदद करता है